ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜੇਕਰ ਗੱਲ ਨਹੀਂ ਕੋਈ ਸੁਣੇਗਾ ਉਹਨਾਂ ਦਾ ਵਿਧਾਇਕ ਜਾਂ ਮੰਤਰੀ ਜਾਂ ਫਿਰ ਆਮ ਕੋਈ ਵਿਅਕਤੀ, ਕੀ ਉਹਨਾਂ ਦਾ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਐਨਕਾਊਂਟਰ ਕਰਵਾ ਦਿੱਤਾ ਜਾਵੇਗਾ? ਕੀ ਪੰਜਾਬ ਦੇ ਵਿੱਚ ਜਿੱਥੇ ਇੰਨੇ ਵੱਡੇ ਮੁੱਦੇ ਛਿੜੇ ਹੋਏ ਨੇ, ਜਿੱਥੇ ਪਾਣੀ ਵਿੱਚ ਡੁੱਬਦੇ ਲਗਾਤਾਰ ਕਿਸਾਨ ਸਾਹਮਣੇ ਆ ਰਹੇ ਨੇ, ਲੇਕਿਨ ਉਹਨਾਂ ਦੇ ਚੱਲਦਿਆਂ ਜੇਕਰ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਪਠਾਣਮਾਜਰਾ ਨੇ ਸੱਚਾਈ ਬੋਲੀ ਹੈ ਤਾਂ ਉਹਨਾਂ ਨੇ ਕਿਹਾ ਹੈ ਕਿ ਮੇਰਾ ਐਨਕਾਊਂਟਰ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਦੂਸਰੇ ਪਾਸੇ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਉਹ ਕਾਫੀ ਜ਼ਿਆਦਾ ਇਹਦੇ ਉੱਤੇ, ਇਸ ਮੁੱਦੇ ਦੇ ਉੱਤੇ ਬੋਲਦੇ ਨਜ਼ਰ ਆਏ, ਲੇਕਿਨ ਜਿਵੇਂ ਹੀ ਉਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਅਚਾਨਕ ਉਹਨਾਂ ਦੇ ਫਰਾਰ ਹੋਣ ਦੀਆਂ ਗੱਲਾਂ ਸਾਹਮਣੇ ਆਉਣ ਲੱਗੀਆਂ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਹਲਚਲ ਮੱਚੀ ਹੋਈ ਹੈ, ਜਿੱਥੇ ਉਹਨਾਂ ਦੇ ਆਪਣੇ ਹੀ ਵਿਧਾਇਕ ਮੰਤਰੀ ਬਗਾਵਤ ਤੇ ਛਿੜ ਗਏ ਨੇ, ਤੇ ਉੱਥੇ ਹੀ ਹਰਮੀਤ ਪਠਾਣਮਾਜਰਾ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਪਹਿਲਾਂ ਤੁਹਾਨੂੰ ਉਹਨਾਂ ਦਾ ਬਿਆਨ ਸੁਣਾ ਦਿੰਦੇ ਹਾਂ, ਬਾਅਦ ਚ ਉਹਨਾਂ ਤੇ ਗੱਲਬਾਤ ਕਰਾਂਗੇ ਕਿ ਆਖਰ ਵਿੱਚ ਜਿਹੜੇ ਨੇ ਹਰਮੀਤ ਪਠਾਣਮਾਜਰਾ ਕੀ ਕਹਿਣਾ ਚਾਹੁੰਦੇ ਨੇ।
ਪਿੱਛੋਂ ਮੇਰੇ ਪਿਸਤੌਲ ਉੱਤੇ ਮੇਰੇ ਭਰਾਵਾਂ ਨੇ ਫੜ ਕੇ ਉਹ ਰਾਤ ਦਾ ਇੱਕ ਪਿਸਤੌਲ ਫੜ ਕੇ ਆਪਣੇ ਬੱਚਿਆਂ ਦੇ ਸਰ ਸਿਰ ਤੇ ਹੱਥ ਰੱਖ ਕੇ ਮਾਰੋ, ਕਦੇ ਗੋਲੀ ਚਲਾਈ, ਅਸੀਂ ਤਾਂ ਰਾਤ ਤੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲੇ, ਪਰ ਤੁਸੀਂ ਇਹ ਕਦਰ ਕਰਨੀ ਹਰਕਤਾਂ ਤੇ ਆਏ ਹੋ, ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਭੱਜਣ, ਐਮਐਲਏ ਜਾਣ ਤੋਂ। ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਹੋਊਗੀ, ਹੌਲੀ ਹੌਲੀ ਤੁਹਾਡੀ ਆਵਾਜ਼ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਲੈ ਕੇ ਗਿਆ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਰੱਖ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਤਾਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨਾਂ ਨੂੰ ਪ੍ਰਸ਼ਾਦੇ ਪਾਣੀ ਚ, ਚਾਹ ਪਾਣੀ ਚ ਲਿਜਾ ਕੇ ਉਹਨੇ ਜਦੋਂ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚ ਲਿਜਾ ਕੇ ਮੈਂ ਉੱਥੋਂ ਆਪਣਾ ਸੀ ਨਿਕਲ ਗਿਆ। ਪਿੱਛੇ ਮੇਰੇ ਕਾਲ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਦੇ ਤੋਂ ਕਾਲ ਕਰੀ ਹੋਇਆ ਕਿ ਵੀ ਕੀ ਆ, ਮੈਂ ਉੱਥੋਂ ਬਾਹਰ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਣੀ ਸੀਟ ਤੇ ਬੈਠ ਗਿਆ। ਇਹਨਾਂ ਮੈਨੂੰ ਉਹਨਾਂ ਦੱਸ ਦਿੱਤਾ ਕਿ ਪੁਲਿਸ ਵਾਲੇ ਨੇ ਜਿਹੜਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ। ਇੱਕ ਐਸਐਚਓ ਫਤਿਹਾਬਾਦ ਦੇ, ਅੱਠ ਦਸ ਐਸਪੀ, ਅੱਠ ਦਸ ਡੀਐਸਪੀ, ਐਸਐਚਓ ਪੰਜ ਚਾਰ ਪੰਜ ਸੌ ਪੁਲਿਸ ਵਾਲਾ, ਪਿੱਛੇ ਵਿਕਰਮ ਭਰਾ ਸਾਡਾ ਪਿਆ ਵੀ ਗੈਂਗਸਟਰ ਸ਼ੋਅ ਕਰਕੇ ਵੀ ਇਹਨੇ ਲੋਕਾਂ ਨੇ ਫੜ ਕੇ ਭੱਜ ਗਿਆ, ਪਿੰਡ ਚਲਾ ਜਿਵੇਂ ਉਹ ਵੀ ਗੱਲ ਹੋਈ। ਪਿੱਛੋਂ ਮੇਰੇ ਪਿਸਤੌਲ ਉੱਤੇ ਮੇਰੇ ਭਰਾਵਾਂ ਨੇ ਫੜ ਕੇ ਉਹ ਰਾਤ ਦਾ ਇੱਕ ਪਿਸਤੌਲ ਫੜ ਕੇ ਆਪਣੇ ਬੱਚਿਆਂ ਦੇ ਸਰ ਸਿਰ ਤੇ ਹੱਥ ਰੱਖ ਕੇ ਮਾਰੋ, ਕਦੇ ਗੋਲੀ ਚਲਾਈ, ਅਸੀਂ ਤਾਂ ਰਾਤ ਤੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲੇ, ਪਰ ਤੁਸੀਂ ਇਹ ਕਦਰ ਕਰਨੀ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ।
ਭੱਜਣ ਐਮਐਲਏ ਜਾ ਕੇ। ਮੈਂ ਇੱਕ ਵੀਡੀਓ ਵਿੱਚ
ਇਹ ਸੀਗੇ ਹਰਮੀਤ ਪਠਾਣਮਾਜਰਾ, ਜਿਹੜੇ ਇਹ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੇ ਉੱਤੇ ਜਿਹੜੀ ਹੈ ਗੋਲਾਬਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਦੂਸਰੇ ਪਾਸੇ ਉਹ ਕਹਿ ਰਹੇ ਨੇ ਕਿ ਮੈਂ ਕਿਤੇ ਭੱਜਣ ਦੀ ਗੱਲ ਨਹੀਂ ਕੀਤੀ।
इससे पहले कि ये आए, जल्दी से रख।
ਜਦੋਂ ਮੈਨੂੰ ਪੁਲਿਸ ਆਪਣੀ ਕਸਟਡੀ ਦੇ ਵਿੱਚ ਲਿਆ ਹੋਇਆ ਸੀ ਤੇ ਅਸੀਂ ਰਸਤੇ ਦੇ ਵਿੱਚ ਰੁਕੇ ਹਾਂ ਤੇ ਅਚਾਨਕ ਜਿਹੜੀ ਹੈ ਪੁਲਿਸ ਵੱਲੋਂ ਗੋਲਾਬਾਰੀ ਕੀਤੀ ਗਈ ਹੈ ਤੇ ਮੈਂ ਆਪਣੀ ਜਾਨ ਬਚਾਉਣ ਵਾਸਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਮੇਰੇ ਉੱਤੇ ਜਿਹੜੇ ਗਲਤ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਕਿਉਂਕਿ ਮੈਂ ਆਮ ਆਦਮੀ ਪਾਰਟੀ ਦੀ ਜਿਹੜੀ ਸੱਚਾਈ ਹੈ ਉਹ ਸਾਹਮਣੇ ਲਿਆ ਕੇ ਰੱਖ ਦਿੱਤੀ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮੇਰੇ ਉੱਤੇ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਗੋਲਾਬਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਧੰਨਵਾਦ।